nikkasidhu ਦੀਆਂ A I ਤੋਂ ਫੋਟੋਆਂ ਬਣਾ ਕੇ ਕਾਫੀ ਦੇਰ ਤੋਂ ਇੰਟਰਨੈਟ ਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ। A I ਦੇ ਵੱਲੋਂ ਵਾਇਰਲ ਹੋਈਆਂ ਤਸਵੀਰਾਂ ਦੇ ਵਿੱਚ ਛੋਟੇ ਸਿੱਧੂ ਦੀਆਂ ਫੋਟੋਆਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਜਿਸ ਦੇ ਕਰਕੇ ਮਾਂ charankaur ਦੇ ਵੱਲੋਂ ਇਹਨਾਂ ਤਸਵੀਰਾਂ ਤੇ ਇਤਰਾਜ਼ ਜਤਾਏ ਜਾ ਰਹੀ ਹੈ। ਦੱਸ ਦਈਏ ਕਿ ਮਾਂ charankaur ਨੇ ਪੋਸਟ ਸਾਂਝੀ ਕਰਦੇ ਹੋਏ ਸਿੱਧੂ ਦੇ ਨਾਲ ਤਸਵੀਰਾਂ ਖਿਚਾਉਣ ਵਾਲਿਆਂ ਨੂੰ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਸਾਰਿਆਂ ਦੇ ਨਾਲ ਆਪਣੇ ਮਨ ਦੀ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ। ਮੈਂ ਜਾਣਦੀ ਹਾਂ ਕਿ ਜਿਵੇਂ ਤੁਸੀਂ ਮੇਰੇ ਵੱਡੇ ਸਿੱਧੂ ਨੂੰ ਜਿਵੇਂ ਪਿਆਰ ਅਤੇ ਸਨਮਾਨ ਦਿੱਤਾ, ਓਨਾ ਹੀ ਤੁਸੀਂ ਮੇਰੇ ਨਿੱਕੇ ਸਿੱਧੂ ਨੂੰ ਵੀ ਦੇ ਰਹੇ ਹੋ, ਪਰ ਨਿੱਕੇ ਸ਼ੁਭ ਦੇ ਪਰਿਵਾਰਕ ਪਿਛੋਕੜ ਨੂੰ ਭੁੱਲ ਕੇ ਉਸ ਨੂੰ ਵੀ ਇੱਕ ਆਮ ਬੱਚੇ ਦੀ ਨਜ਼ਰ ਤੋਂ ਦੇਖਿਆ ਜਾਵੇ ਤਾਂ ਉਸ ਦੀ ਮਾਸੂਮੀਅਤ ਵੀ ਬਾਕੀ ਬੱਚਿਆਂ ਵਰਗੀ ਹੈ। ਮੈਂ ਜਾਣਦੀ ਹਾਂ ਕਿ ਨਿੱਕੇ ਸ਼ੁਭ ਤੋਂ ਸਾਡੇ ਵਾਂਗੂ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਉਮੀਦਾਂ ਨੇ, ਪਰ ਅਜੇ ਉਸ ਦੀ ਉਮਰ ਸਾਡੀ ਉਮੀਦਾਂ ਤੇ ਤਕਾਜ਼ੇ ਨੂੰ ਸਮਝਣ ਦੇ ਲਈ ਬਹੁਤ ਥੋੜ੍ਹੀ ਹੈ। ਕਿਰਪਾ ਕਰਕੇ ਮੇਰੇ ਨਿੱਕੇ ਸ਼ੁਭ ਨੂੰ ਜੇਕਰ ਤੁਸੀਂ ਮਿਲ ਰਹੇ ਹੋ, ਜੇਕਰ ਉਸ ਦੇ ਨਾਲ ਤਸਵੀਰਾਂ ਖਿਚਵਾ ਰਹੇ ਹੋ, ਤਾਂ ਉਸ ਨੂੰ ਆਪਣਾ ਹਮ ਉਮਰ ਨਾ ਸਮਝ ਕੇ ਬੱਚੇ ਦੀ ਤਰ੍ਹਾਂ ਹੀ ਸਮਝਿਆ ਜਾਏ ਅਤੇ ਉਸ ਦੇ ਨਾਲ ਰਹਿੰਦੇ ਹੋਏ ਕਿਸੇ ਤਰ੍ਹਾਂ ਦੀ ਅਪਮਾਨਜਨਕ ਭਾਸ਼ਾ ਜਾਂ ਫਿਰ ਹਰਕਤ ਨਾ ਕੀਤੀ ਜਾਏ, ਕਿਉਂਕਿ ਅਜੇ ਵੀ ਕੁਝ ਕੁ ਲੋਕ ਮੇਰੇ ਬੱਚੇ ਤੋਂ ਨਫ਼ਰਤ ਕਰਦੇ ਨੇ ਅਤੇ ਜੋ ਪਿਆਰ ਸਤਿਕਾਰ ਤੁਸੀਂ ਸ਼ੁਭ ਨੂੰ ਕਰਦੇ ਹੋ ਉਸ ਦਾ ਉਦੇਸ਼ ਗਲਤ ਬਣਾ ਕੇ ਵੀ ਲੋਕਾਂ ਅੱਗੇ ਪੇਸ਼ ਕਰ ਸਕਦੇ, ਪਰ ਅਸੀਂ ਆਪਣੇ ਬੱਚੇ ਦੀ ਪਰਵਰਿਸ਼ ਸਧਾਰਨ ਬੱਚੇ ਵਾਂਗ ਕਰਨਾ ਚਾਹੁੰਦੇ ਹਾਂ। ਉਮੀਦ ਹੈ ਤੁਸੀਂ ਸਾਡੀ ਭਾਵਨਾਵਾਂ ਸਮਝੋਗੇ। nikkasidhu ਦੀਆਂ A I ਤੋਂ ਫੋਟੋਆਂ ਬਣਾ ਕੇ ਕਾਫੀ ਦੇਰ ਤੋਂ ਇੰਟਰਨੈਟ ਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ। A I ਦੇ ਵੱਲੋਂ ਵਾਇਰਲ ਹੋਈਆਂ ਤਸਵੀਰਾਂ ਦੇ ਵਿੱਚ ਛੋਟੇ ਸਿੱਧੂ ਦੀਆਂ ਫੋਟੋਆਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਜਿਸ ਦੇ ਕਰਕੇ ਮਾਂ charankaur ਦੇ ਵੱਲੋਂ ਇਹਨਾਂ ਤਸਵੀਰਾਂ ਤੇ ਇਤਰਾਜ਼ ਜਤਾਏ ਜਾ ਰਹੀ ਹੈ। ਦੱਸ ਦਈਏ ਕਿ ਮਾਂ charankaur ਨੇ ਪੋਸਟ ਸਾਂਝੀ ਕਰਦੇ ਹੋਏ ਸਿੱਧੂ ਦੇ ਨਾਲ ਤਸਵੀਰਾਂ ਖਿਚਾਉਣ ਵਾਲਿਆਂ ਨੂੰ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਸਾਰਿਆਂ ਦੇ ਨਾਲ ਆਪਣੇ ਮਨ ਦੀ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ। ਮੈਂ ਜਾਣਦੀ ਹਾਂ ਕਿ ਜਿਵੇਂ ਤੁਸੀਂ ਮੇਰੇ ਵੱਡੇ ਸਿੱਧੂ ਨੂੰ ਜਿਵੇਂ ਪਿਆਰ ਅਤੇ ਸਨਮਾਨ ਦਿੱਤਾ, ਓਨਾ ਹੀ ਤੁਸੀਂ ਮੇਰੇ ਨਿੱਕੇ ਸਿੱਧੂ ਨੂੰ ਵੀ ਦੇ ਰਹੇ ਹੋ, ਪਰ ਨਿੱਕੇ ਸ਼ੁਭ ਦੇ ਪਰਿਵਾਰਕ ਪਿਛੋਕੜ ਨੂੰ ਭੁੱਲ ਕੇ ਉਸ ਨੂੰ ਵੀ ਇੱਕ ਆਮ ਬੱਚੇ ਦੀ ਨਜ਼ਰ ਤੋਂ ਦੇਖਿਆ ਜਾਵੇ ਤਾਂ ਉਸ ਦੀ ਮਾਸੂਮੀਅਤ ਵੀ ਬਾਕੀ ਬੱਚਿਆਂ ਵਰਗੀ ਹੈ। ਮੈਂ ਜਾਣਦੀ ਹਾਂ ਕਿ ਨਿੱਕੇ ਸ਼ੁਭ ਤੋਂ ਸਾਡੇ ਵਾਂਗੂ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਉਮੀਦਾਂ ਨੇ, ਪਰ ਅਜੇ ਉਸ ਦੀ ਉਮਰ ਸਾਡੀ ਉਮੀਦਾਂ ਤੇ ਤਕਾਜ਼ੇ ਨੂੰ ਸਮਝਣ ਦੇ ਲਈ ਬਹੁਤ ਥੋੜ੍ਹੀ ਹੈ। ਕਿਰਪਾ ਕਰਕੇ ਮੇਰੇ ਨਿੱਕੇ ਸ਼ੁਭ ਨੂੰ ਜੇਕਰ ਤੁਸੀਂ ਮਿਲ ਰਹੇ ਹੋ, ਜੇਕਰ ਉਸ ਦੇ ਨਾਲ ਤਸਵੀਰਾਂ ਖਿਚਵਾ ਰਹੇ ਹੋ, ਤਾਂ ਉਸ ਨੂੰ ਆਪਣਾ ਹਮ ਉਮਰ ਨਾ ਸਮਝ ਕੇ ਬੱਚੇ ਦੀ ਤਰ੍ਹਾਂ ਹੀ ਸਮਝਿਆ ਜਾਏ ਅਤੇ ਉਸ ਦੇ ਨਾਲ ਰਹਿੰਦੇ ਹੋਏ ਕਿਸੇ ਤਰ੍ਹਾਂ ਦੀ ਅਪਮਾਨਜਨਕ ਭਾਸ਼ਾ ਜਾਂ ਫਿਰ ਹਰਕਤ ਨਾ ਕੀਤੀ ਜਾਏ, ਕਿਉਂਕਿ ਅਜੇ ਵੀ ਕੁਝ ਕੁ ਲੋਕ ਮੇਰੇ ਬੱਚੇ ਤੋਂ ਨਫ਼ਰਤ ਕਰਦੇ ਨੇ ਅਤੇ ਜੋ ਪਿਆਰ ਸਤਿਕਾਰ ਤੁਸੀਂ ਸ਼ੁਭ ਨੂੰ ਕਰਦੇ ਹੋ ਉਸ ਦਾ ਉਦੇਸ਼ ਗਲਤ ਬਣਾ ਕੇ ਵੀ ਲੋਕਾਂ ਅੱਗੇ ਪੇਸ਼ ਕਰ ਸਕਦੇ, ਪਰ ਅਸੀਂ ਆਪਣੇ ਬੱਚੇ ਦੀ ਪਰਵਰਿਸ਼ ਸਧਾਰਨ ਬੱਚੇ ਵਾਂਗ ਕਰਨਾ ਚਾਹੁੰਦੇ ਹਾਂ। ਉਮੀਦ ਹੈ ਤੁਸੀਂ ਸਾਡੀ ਭਾਵਨਾਵਾਂ ਸਮਝੋਗੇ।
ਨਿੱਕੇ ਸਿੱਧੂ ਦੀਆਂ A I ਤੋਂ ਫੋਟੋਆਂ ਬਣਾ ਕੇ ਕਾਫੀ ਦੇਰ ਤੋਂ ਇੰਟਰਨੈਟ ਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ। A I ਦੇ ਵੱਲੋਂ ਵਾਇਰਲ ਹੋਈਆਂ ਤਸਵੀਰਾਂ ਦੇ ਵਿੱਚ ਛੋਟੇ ਸਿੱਧੂ ਦੀਆਂ ਫੋਟੋਆਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਜਿਸ ਦੇ ਕਰਕੇ ਮਾਂ charankaur ਦੇ ਵੱਲੋਂ ਇਹਨਾਂ ਤਸਵੀਰਾਂ ਤੇ ਇਤਰਾਜ਼ ਜਤਾਏ ਜਾ ਰਹੀ ਹੈ। ਦੱਸ ਦਈਏ ਕਿ ਮਾਂ charankaur ਨੇ ਪੋਸਟ ਸਾਂਝੀ ਕਰਦੇ ਹੋਏ ਸਿੱਧੂ ਦੇ ਨਾਲ ਤਸਵੀਰਾਂ ਖਿਚਾਉਣ ਵਾਲਿਆਂ ਨੂੰ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਤੁਹਾਡੇ ਸਾਰਿਆਂ ਦੇ ਨਾਲ ਆਪਣੇ ਮਨ ਦੀ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ। ਮੈਂ ਜਾਣਦੀ ਹਾਂ ਕਿ ਜਿਵੇਂ ਤੁਸੀਂ ਮੇਰੇ ਵੱਡੇ ਸਿੱਧੂ ਨੂੰ ਜਿਵੇਂ ਪਿਆਰ ਅਤੇ ਸਨਮਾਨ ਦਿੱਤਾ, ਓਨਾ ਹੀ ਤੁਸੀਂ ਮੇਰੇ ਨਿੱਕੇ ਸਿੱਧੂ ਨੂੰ ਵੀ ਦੇ ਰਹੇ ਹੋ, ਪਰ ਨਿੱਕੇ ਸ਼ੁਭ ਦੇ ਪਰਿਵਾਰਕ ਪਿਛੋਕੜ ਨੂੰ ਭੁੱਲ ਕੇ ਉਸ ਨੂੰ ਵੀ ਇੱਕ ਆਮ ਬੱਚੇ ਦੀ ਨਜ਼ਰ ਤੋਂ ਦੇਖਿਆ ਜਾਵੇ ਤਾਂ ਉਸ ਦੀ ਮਾਸੂਮੀਅਤ ਵੀ ਬਾਕੀ ਬੱਚਿਆਂ ਵਰਗੀ ਹੈ। ਮੈਂ ਜਾਣਦੀ ਹਾਂ ਕਿ ਨਿੱਕੇ ਸ਼ੁਭ ਤੋਂ ਸਾਡੇ ਵਾਂਗੂ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਉਮੀਦਾਂ ਨੇ, ਪਰ ਅਜੇ ਉਸ ਦੀ ਉਮਰ ਸਾਡੀ ਉਮੀਦਾਂ ਤੇ ਤਕਾਜ਼ੇ ਨੂੰ ਸਮਝਣ ਦੇ ਲਈ ਬਹੁਤ ਥੋੜ੍ਹੀ ਹੈ। ਕਿਰਪਾ ਕਰਕੇ ਮੇਰੇ ਨਿੱਕੇ ਸ਼ੁਭ ਨੂੰ ਜੇਕਰ ਤੁਸੀਂ ਮਿਲ ਰਹੇ ਹੋ, ਜੇਕਰ ਉਸ ਦੇ ਨਾਲ ਤਸਵੀਰਾਂ ਖਿਚਵਾ ਰਹੇ ਹੋ, ਤਾਂ ਉਸ ਨੂੰ ਆਪਣਾ ਹਮ ਉਮਰ ਨਾ ਸਮਝ ਕੇ ਬੱਚੇ ਦੀ ਤਰ੍ਹਾਂ ਹੀ ਸਮਝਿਆ ਜਾਏ ਅਤੇ ਉਸ ਦੇ ਨਾਲ ਰਹਿੰਦੇ ਹੋਏ ਕਿਸੇ ਤਰ੍ਹਾਂ ਦੀ ਅਪਮਾਨਜਨਕ ਭਾਸ਼ਾ ਜਾਂ ਫਿਰ ਹਰਕਤ ਨਾ ਕੀਤੀ ਜਾਏ, ਕਿਉਂਕਿ ਅਜੇ ਵੀ ਕੁਝ ਕੁ ਲੋਕ ਮੇਰੇ ਬੱਚੇ ਤੋਂ ਨਫ਼ਰਤ ਕਰਦੇ ਨੇ ਅਤੇ ਜੋ ਪਿਆਰ ਸਤਿਕਾਰ ਤੁਸੀਂ ਸ਼ੁਭ ਨੂੰ ਕਰਦੇ ਹੋ ਉਸ ਦਾ ਉਦੇਸ਼ ਗਲਤ ਬਣਾ ਕੇ ਵੀ ਲੋਕਾਂ ਅੱਗੇ ਪੇਸ਼ ਕਰ ਸਕਦੇ, ਪਰ ਅਸੀਂ ਆਪਣੇ ਬੱਚੇ ਦੀ ਪਰਵਰਿਸ਼ ਸਧਾਰਨ ਬੱਚੇ ਵਾਂਗ ਕਰਨਾ ਚਾਹੁੰਦੇ ਹਾਂ। ਉਮੀਦ ਹੈ ਤੁਸੀਂ ਸਾਡੀ ਭਾਵਨਾਵਾਂ ਸਮਝੋਗੇ।